ਜੇ ਇੱਕ ਛੋਟਾ ਬੱਚਾ ਆਪਣੇ ਬਾਪ ਤੇ ਵਿਸ਼ਵਾਸ ਕਰਕੇ ਉਹ ਖਤਰਨਾਕ ਮੂਮੈਂਟ ਦਾ ਵੀ ਆਨੰਦ ਲੈ ਸਕਦਾ ਹੈ, ਤਾਂ ਫਿਰ ਅਸੀਂ ਆਪਣੇ ਮਾਲਿਕ ਤੇ ਵਿਸ਼ਵਾਸ ਕਰਕੇ ਆਪਣੇ ਜੀਵਨ ਦਾ ਆਨੰਦ ਕਿਉਂ ਨਹੀਂ ਲੈ ਸਕਦੇ? ਜਰਾ ਸੋਚੋ। ਅਸੀਂ ਐਵੇਂ ਡਰਦੇ ਰਹਿੰਦੇ ਹਾਂ, ਅਸੀਂ ਐਵੇਂ ਚਿੰਤਾ ਕਰਦੇ ਰਹਿੰਦੇ ਹਾਂ। ਔਰ ਕਈ ਵਾਰ ਤਾਂ ਦੇਖਿਆ ਹੈ, ਕਈ ਵਾਰ ਦੇਖਿਆ ਹੈ ਕਿ ਇੱਥੇ ਇੱਕ ਛੋਟੀ ਜਿਹੀ ਕਹਾਣੀ ਹੋਰ ਦੱਸਣੀ ਚਾਹਾਂਗੇ ਤੁਹਾਨੂੰ, ਜਿਸ ਤੋਂ ਪਤਾ ਲੱਗੇਗਾ ਕਿ ਕਈ ਵਾਰ ਰੱਬ ਸਾਨੂੰ ਬੜੀ ਚੀਜ਼ ਦੇਣਾ ਚਾਹੁੰਦਾ ਹੈ, ਬਹੁਤ ਕੁਝ ਦੇਣਾ ਚਾਹੁੰਦਾ ਹੈ, ਪਰ ਅਸੀਂ ਉਹ ਛੋਟੀ ਵਿੱਚ ਹੀ ਅਟਕ ਕੇ ਰਹਿ- ਬੈਠੇ ਰਹਿੰਦੇ ਹਾਂ ਔਰ ਬੜੀ ਚੀਜ਼ ਨੂੰ ਗੁਆ ਲੈਂਦੇ ਹਾਂ। ਪਰ ਫਿਰ ਕੋਈ ਗੁਰੂ, ਰਹਿਬਰ, ਪੀਰ, ਫਕੀਰ ਆਂਦਾ ਜਿਹੜਾ ਛੋਟੀ ਚੀਜ਼ ਨੂੰ ਸਾਡੇ ਤੋਂ ਦੂਰ ਕਰਦਾ ਤਾਂ ਕਿ ਅਸੀਂ ਅੱਗੇ ਵਧ ਸਕੀਏ। ਉਹ ਕਹਾਣੀ ਬੜੀ ਪਿਆਰੀ ਯਾਦ ਆ ਗਈ ਸਾਨੂੰ ਕਿ ਇੱਕ ਵਾਰ ਨਾ ਇੱਕ ਫਕੀਰ ਆਪਣੇ ਇੱਕ ਸੇਵਕ ਦੇ ਨਾਲ ਯਾਤਰਾ ਕਰਦੇ ਕਰਦੇ ਗਾਉਂ 'ਚ ਪਹੁੰਚੇ। ਸ਼ਾਮ ਹੋ ਗਈ। ਜਦੋਂ ਉਸ ਗਾਉਂ 'ਚ ਪਹੁੰਚੇ ਤਾਂ ਫਕੀਰਾਂ ਨੇ ਦੇਖਿਆ ਕਿ ਜਿੱਥੋਂ ਦੀ ਉਹ ਜਾ ਰਹੇ ਹੈ ਨਾ, ਉਹ ਜ਼ਮੀਨ ਬੜੀ ਉਪਜਾਊ ਹੈ, ਜ਼ਮੀਨ ਬਹੁਤ ਸ਼ਾਨਦਾਰ ਹੈ, ਪਰ ਉਹ ਜ਼ਮੀਨ ਬੰਜਰ ਪਈ ਹੈ, ਕਿਉਂਕਿ ਫਕੀਰਾਂ ਦੀ ਨਜ਼ਰ ਦੇਖ ਲੈਂਦੀ ਹੈ ਕਿ ਇਹ ਭੂਮੀ ਬੜੀ ਕੰਮ ਆਉਣ ਵਾਲੀ ਹੈ, ਬੜੀ ਉਪਜਾਊ ਹੈ, ਪਰ ਕਮਾਲ ਦੀ ਗੱਲ ਹੈ, ਇੰਨੀ ਵਧੀਆ ਜ਼ਮੀਨ ਹੋਵੇ ਤੇ ਤੇ ਫਸਲ ਨਹੀਂ ਬੀਜੀ ਹੋਈ। ਬੜੀ ਹੈਰਾਨੀ ਹੋਈ ਫਕੀਰਾਂ ਨੂੰ। ਚਲਦੇ ਚਲਦੇ ਫਕੀਰ ਅੱਗੇ ਘਰ ਸੀ, ਉਸ ਘਰ ਕੋਲ ਪਹੁੰਚ ਗਏ। ਘਰ ਦਾ ਦਰਵਾਜ਼ਾ ਖੜਕਾਇਆ, ਕਿਉਂਕਿ ਸ਼ਾਮ ਹੋ ਚੁੱਕੀ ਸੀ। ਸੋਚਿਆ ਕਿ ਅੱਜ ਦੀ ਰਾਤ ਇਸ ਘਰ 'ਚ ਆਰਾਮ ਕਰੀਏ। ਦਰਵਾਜ਼ਾ ਖੜਕਾਇਆ, ਘਰ ਦੇ ਮਾਲਕ ਨੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹਿਆ, ਦੇਖਿਆ ਸਾਹਮਣੇ ਫਕੀਰਾਂ ਨੂੰ ਔਰ ਉਹਨਾਂ ਦੇ ਸੇਵਕ ਨੂੰ, ਤਾਂ ਪੁੱਛਿਆ, ਹਾਂਜੀ ਮਹਾਰਾਜ? ਫਕੀਰ ਕਹਿੰਦੇ ਵੀ ਰਾਹਗੀਰ ਆ, ਮੁਸਾਫਿਰ ਆ, ਅੱਜ ਦੀ ਰਾਤ ਅਗਰ ਇਸ ਘਰ 'ਚ ਰਹਿਣ ਦਾ ਮੌਕਾ ਮਿਲ ਜਾਵੇ ਤਾਂ ਅੱਛੀ ਗੱਲ ਹੋਏਗੀ, ਸਵੇਰੇ ਚਲੇ ਜਾਵਾਂਗੇ। ਘਰ ਵਾਲੇ ਨੇ ਵੀ ਦੇਖਿਆ ਰੱਬ ਦੇ ਫਕੀਰ ਲੱਗਦੇ ਆ, ਚਲੋ ਫਕੀਰਾਂ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈ। ਉਹਨਾਂ ਫਕੀਰਾਂ ਨੂੰ ਬਿਠਾਇਆ, ਸ਼ਾਮ ਨੂੰ ਲੰਗਰ ਪਾਣੀ ਛਕਾਇਆ। ਜਦੋਂ ਲੰਗਰ ਪਾਣੀ ਛਕ ਕੇ ਹਟੇ ਤਾਂ ਫਕੀਰਾਂ ਨੇ ਪੁੱਛਿਆ ਕਿ ਆਹ ਜਿਹੜੀ ਜ਼ਮੀਨ ਹੈ ਚਾਰੋਂ ਤਰਫ, ਇਹ ਕਿਹਦੀ ਹੈ? ਉਹ ਕਹਿੰਦਾ ਜੀ ਮੇਰੀ ਹੈ। ਉਹ ਫਕੀਰ ਕਹਿੰਦੇ, ਕਮਾਲ ਦੀ ਗੱਲ ਹੈ, ਜੇ ਤੇਰੀ ਜ਼ਮੀਨ ਹੈ ਤਾਂ ਤੂੰ ਇੱਥੇ ਖੇਤੀ ਕਿਉਂ ਨਹੀਂ ਕਰਦਾ? ਇਹ ਤਾਂ ਜ਼ਮੀਨ ਬਹੁਤ ਅੱਛੀ ਹੈ, ਬੜੀ ਉਪਜਾਊ ਹੈ, ਤੂੰ ਖੇਤੀ ਕਿਉਂ ਨਹੀਂ ਕਰਦਾ? ਉਹ ਕਹਿੰਦਾ, ਮਹਾਰਾਜ ਲੋੜ ਹੀ ਕੋਈ ਨਹੀਂ ਖੇਤੀ ਕਰਨ ਦੀ। ਫਕੀਰ ਕਹਿੰਦਾ ਵੀ ਗੁਜ਼ਾਰਾ ਕਿੱਦਾਂ ਕਰਦਾ ਆ? ਕਹਿੰਦਾ ਦੇਖੋ, ਘਰ ਦੇ ਬਾਹਰ ਮੱਝ ਬੱਝੀ ਹੈ ਨਾ, ਆ ਮੱਝ ਇਹ ਦੁੱਧ ਦਿੰਦੀ ਹੈ ਔਰ ਇਹ ਦੁੱਧ ਵੇਚ ਕੇ ਮੈਂ ਆਪਣਾ ਔਰ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹਾਂ। ਫਕੀਰ ਕਹਿੰਦੇ, ਕਿੰਨਾ ਕੁ ਆ ਜਾਂਦਾ ਹੈ? ਕਹਿੰਦਾ ਬਸ ਜੀ ਗੁਜ਼ਾਰੇ ਜੋਗਾ ਆ ਜਾਂਦਾ ਹੈ, ਕਿਉਂਕਿ ਜਿੱਦਾਂ ਸਮਝ ਲਓ ਵੀਹ ਪੱਚੀ ਕਿਲੋ ਦੁੱਧ ਦਿੰਦੀ ਹੈ ਤਾਂ ਵੇਚ ਕੇ ਉਹ ਜਿੰਨੇ ਕੁ ਪੈਸੇ ਆਉਂਦੇ ਗੁਜ਼ਾਰਾ ਬੜਾ ਵਧੀਆ ਚਲੀ ਜਾਂਦਾ ਹੈ। ਫਕੀਰ ਬੜੇ ਹੈਰਾਨ ਹੋਏ ਕਿ ਇਹ ਤਾਂ ਦਿਨਾਂ 'ਚ ਹੀ, ਸਾਲਾਂ 'ਚ ਹੀ ਲੱਖਾਂਪਤੀ ਹੋ ਸਕਦਾ ਹੈ, ਫਿਰ ਵੀ ਇੱਥੇ ਕੁ ਬੈਠਾ ਹੈ। ਹੁਣ ਜਰਾ ਗੌਰ ਕਰੋ, ਫਿਰ ਵੀ ਇੱਥੇ ਕੁ ਬੈਠਾ ਹੈ, ਬਹੁਤ ਕੁਝ ਇਹਨੂੰ ਮਿਲ ਸਕਦਾ ਹੈ, ਪਰ ਇੱਕ ਮੱਝ ਦੇ ਸਹਾਰੇ ਬੈਠਾ ਹੈ, ਉਹਦਾ ਦੁੱਧ ਦੁਹ ਕੇ ਉਹੀ ਵੇਚ ਕੇ ਆਪਣਾ ਗੁਜ਼ਾਰਾ ਕਰ ਰਿਹਾ ਹੈ। ਫਕੀਰ ਗੱਲਬਾਤ ਕਰਕੇ ਕਹਿੰਦੇ, ਠੀਕ ਹੈ, ਹੁਣ ਸਾਡੇ ਆਰਾਮ ਦਾ ਸਮਾਂ ਹੋ ਗਿਆ, ਅਸੀਂ ਥੋੜਾ ਆਰਾਮ ਕਰ ਲਈਏ। ਫਕੀਰਾਂ ਵਾਸਤੇ ਬਿਸਤਰ ਲਗਾ ਦਿੱਤਾ, ਕੋਲ ਹੀ ਸੇਵਕ ਦਾ ਬਿਸਤਰ ਲਗਾ ਦਿੱਤਾ। ਘਰ ਵਾਲੇ ਵੀ ਆਪਣੇ ਕਮਰੇ ਚਲੇ ਗਏ ਔਰ ਲੰਮੇ ਪੈ ਗਏ। ਇੱਧਰ ਫਕੀਰ ਲੇਟੇ। ਔਰ ਜਦੋਂ ਅੱਧੀ ਕੁ ਰਾਤ ਹੋਈ, ਫਕੀਰ ਉੱਠੇ ਔਰ ਹੌਲੀ ਦਣੀ ਆਪਣੇ ਸੇਵਕ ਨੂੰ ਉਠਾਇਆ। ਕਹਿੰਦੇ, ਉੱਠ ਉੱਠ। ਸੇਵਕ ਵੀ ਹੈਰਾਨ ਹੋਇਆ ਕਿ ਇੱਦਾਂ ਚੋਰਾਂ ਦੀ ਤਰ੍ਹਾਂ ਮੈਨੂੰ ਕਿਉਂ ਉਠਾ ਰਹੇ ਆ ਰਾਤ ਨੂੰ, ਨਹੀਂ ਤਾਂ ਅੱਗੇ ਤਾਂ ਕਦੀ ਉਠਾਇਆ ਨਹੀਂ। ਬੜੀ ਹੌਲੀ ਹੌਲੀ ਫਕੀਰ ਬੋਲ ਰਹੇ, ਉੱਠ ਉੱਠ। ਸੇਵਕ ਉੱਠਿਆ, ਕਹਿੰਦਾ, ਹਾਂਜੀ ਹਾਂਜੀ ਗੁਰੂ ਜੀ, ਦੱਸੋ। ਕਹਿੰਦੇ, ਚੱਲ ਚੱਲੀਏ। ਕਹਿੰਦਾ, ਮਹਾਰਾਜ, ਅੱਧੀ ਰਾਤ ਨੂੰ ਜਾਣਾ ਹੈ? ਸਵੇਰੇ ਚਲਾਂਗੇ, ਇੰਨਾ ਸਵਾਦਿਸ਼ਟ ਭੋਜਨ ਕੀਤਾ, ਸਵੇਰੇ ਭੋਜਨ ਕਰਕੇ ਚਲਾਂਗੇ। ਔਰ ਘਰ ਦੇ ਵੀ ਕਿੰਨੇ ਚੰਗੇ ਆ, ਕਿੰਨਾ ਪਿਆਰ ਕੀਤਾ, ਕਿੰਨੀ ਸੇਵਾ ਕੀਤੀ ਸਾਡੀ। ਉਹ ਫਕੀਰ ਕਹਿੰਦੇ, ਤਾਂ ਹੀ ਤਾਂ ਕਿਹਾ ਚੱਲ ਉੱਠ ਚਲੀਏ। ਹੁਣ ਉੱਠੇ, ਹੌਲੀ ਦਣੀ ਫਕੀਰਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਕਿ ਆਵਾਜ਼ ਨਾ ਆਵੇ, ਬਾਹਰ ਨਿਕਲ ਗਏ। ਜਦੋਂ ਬਾਹਰ ਨਿਕਲੇ, ਸੇਵਕ ਕਹਿੰਦਾ, ਜੀ ਹੁਣ ਅੱਧੀ ਰਾਤ ਨੂੰ ਜਾਣ ਦੇ ਪਿੱਛੇ ਕੀ ਤੁੱਕ ਹੈ? ਫਕੀਰ ਕਹਿੰਦੇ, ਤੁੱਕ ਛੱਡ, ਆ ਮੱਝ ਖੋਲ ਲੈ। ਕਹਿੰਦਾ, ਕਮਾਲ ਦੀ ਗੱਲ ਹੈ ਮਹਾਰਾਜ, ਇਹਨੂੰ ਖੋਲ ਕੇ ਕੀ ਕਰਨਾ ਹੈ? ਕਹਿੰਦੇ, ਲੈ ਕੇ ਜਾਣੀ ਹੈ ਅਸੀਂ। ਉਹ ਕਹਿੰਦਾ, ਮਹਾਰਾਜ, ਚੋਰੀ? ਅੱਜ ਤੱਕ ਉਹ ਬੜਾ ਹੈਰਾਨ ਹੋਇਆ, ਅੱਜ ਤੱਕ ਮੇਰੇ ਗੁਰੂ ਨੇ ਕਿਸੇ ਦਾ ਬੁਰਾ ਨਹੀਂ ਕੀਤਾ, ਕਿਸੇ ਦਾ ਹੱਕ ਨਹੀਂ ਮਾਰਿਆ, ਇਹ ਮੇਰਾ ਸਤਿਗੁਰ ਕੀ ਕਰ ਰਿਹਾ ਹੈ? ਇੱਕ ਮੱਝ ਦੀ ਚੋਰੀ ਕਰਵਾ ਰਿਹਾ ਹੈ। ਔਰ ਚੰਗੀ ਭਲੀ ਤਾਂ ਰਾਤੀ ਉਹਨਾਂ ਨੇ ਦੱਸਿਆ ਸੀ ਕਿ ਮੱਝ ਦੇ ਦੁੱਧ ਨਾਲ ਹੀ ਸਾਡਾ ਗੁਜ਼ਾਰਾ ਹੁੰਦਾ ਹੈ, ਇਹਦਾ ਦੁੱਧ ਚੋ ਕੇ ਅਸੀਂ ਵੇਚਦੇ ਹਾਂ ਤਾਂ ਸਾਡਾ ਘਰ ਚੱਲਦਾ ਹੈ, ਔਰ ਇਹ ਮੱਝ ਨੂੰ ਹੀ ਲੈ ਕੇ ਜਾ ਰਹੇ ਹੈ, ਕਮਾਲ ਦੀ ਗੱਲ ਹੈ। ਉਹ ਕਹਿੰਦਾ, ਮਹਾਰਾਜ, ਸੱਚੀ ਜਾਂ ਮਜ਼ਾਕ ਕਰ ਰਹੇ ਹੋ? ਫਕੀਰ ਕਹਿੰਦੇ, ਸੱਚੀ, ਰੌਲਾ ਨਾ ਪਾ, ਹੌਲੀ ਦਣੀ ਖੋਲ ਇਹਨੂੰ, ਲੈ ਚੱਲ। ਹੁਣ ਗੁਰੂ ਦਾ ਹੁਕਮ ਤਾਂ ਮੰਨਣਾ ਹੀ ਪੈਣਾ ਸੀ, ਪਰ ਮਨ ਦੇ ਵਿੱਚ ਹੋਇਆ, ਪਾਪ ਕਰਵਾ ਰਹੇ ਮੇਰੇ ਤੋਂ, ਇਹ ਚੋਰੀ ਕਰਵਾ ਰਹੇ ਹੈ, ਪਰ ਹੁਣ ਨਾ ਮੈਂ ਕਰ ਨਹੀਂ ਸਕਦਾ ਕਿਉਂਕਿ ਇੰਨੇ ਸਾਲਾਂ ਤੋਂ ਗੁਰੂ ਨਾਲ ਰਹਿ ਰਿਹਾ ਹਾਂ। ਹੌਲੀ ਦਣੀ ਮੱਝ ਦਾ ਸੰਗਲ ਖੋਲਿਆ, ਰੱਸੀ ਖੋਲੀ ਔਰ ਲੈ ਕੇ ਤੁਰ ਪਿਆ ਮਗਰ ਮਗਰ। ਫਕੀਰ ਕਹਿੰਦੇ, ਆ ਜਾ। ਤਾਂ ਮਨ 'ਚ ਸੋਚਿਆ, ਲੱਗਦਾ ਕਿ ਗੁਰੂ ਜੀ ਦੇ ਮਨ 'ਚ ਆ ਗਿਆ ਕਿ ਮੱਝ ਇੰਨਾ ਦੁੱਧ ਦਿੰਦੀ ਹੈ, ਜਿਹਨੂੰ ਵੇਚ ਕੇ ਉਹ ਗੁਜ਼ਾਰਾ ਕਰਦੇ, ਅਗਰ ਇਹ ਮੱਝ ਅਸੀਂ ਰੱਖਾਂਗੇ ਤਾਂ ਦੁੱਧ ਵੀ ਮਿਲੇਗਾ, ਭੁੱਖ ਵੀ ਨਹੀਂ ਰਹੇਗੀ, ਪਿਆਸ ਵੀ ਨਹੀਂ ਰਹੇਗੀ, ਦੁੱਧ ਦਾ ਵੀ ਫਾਇਦਾ ਲਵਾਂਗੇ, ਤਾਂ ਥੋੜਾ ਜਿਹਾ ਵੇਚ ਕੇ ਚਲੋ ਭੋਜਨ ਭੋਜਨ ਦਾ ਵੀ ਇੰਤਜ਼ਾਮ ਹੋ ਜਾਊ। ਲੱਗਦਾ ਗੁਰੂ ਦੀ ਇਹ ਸੋਚ ਹੈ। ਇਦਾਂ ਕਈ ਸੋਚਾਂ ਉਹਦੇ ਅੰਦਰ ਚੱਲ ਰਹੀਆਂ ਔਰ ਗੁਰੂ ਦੇ ਮਗਰ ਮਗਰ ਮੱਝ ਨੂੰ ਲੈ ਕੇ ਤੁਰ ਪਿਆ। ਚਲਦੇ ਚਲਦੇ ਉਸ ਨਗਰ ਤੋਂ ਦੂਜੇ ਨਗਰ ਚ ਆ ਗਏ। ਜਿੱਦਾਂ ਕਹਿ ਲੋ ਕਿ ਬੰਦਾ ਪੰਦਰਾਂ ਵੀਹ ਕਿਲੋਮੀਟਰ ਚੱਲਿਆ, ਇਸ ਨਗਰ ਤੋਂ ਦੂਜੇ ਨਗਰ 'ਚ ਪਹੁੰਚ ਗਿਆ। ਚਲਦੇ ਚਲਦੇ ਸਵੇਰਾ ਹੋ ਗਿਆ, ਤੜਕ ਵੇਲਾ ਹੋ ਗਿਆ, ਤੜਕੇ ਦਾ ਵੇਲਾ, ਔਰ ਫਕੀਰ ਇੱਕ ਘਰ ਦੇ ਮੂਹਰੇ ਪਹੁੰਚੇ। ਹਾਲੇ ਲੋਕ ਸੁੱਤੇ ਹੀ ਹੋਏ ਸੀ। ਤਾਂ ਫਕੀਰ ਇੱਕ ਘਰ ਦੇ ਮੂਹਰੇ ਪਹੁੰਚੇ। ਉਹ ਘਰ ਵੀ ਬੜਾ ਗਰੀਬ ਜਿਹਾ ਸੀ, ਕੱਖਾਂ ਦੀ ਕੁੱਲੀ ਸੀ। ਫਕੀਰ ਕਹਿੰਦੇ, ਇਦਾਂ ਕਰ, ਇਹ ਮੱਝ ਨੂੰ ਇੱਥੇ ਬੰਨ੍ਹ ਦੇ। ਉਹ ਬੜਾ ਹੈਰਾਨ ਹੋਇਆ ਕਿ ਮੈਂ ਤਾਂ ਸੋਚਿਆ ਸੀ ਇਹਨਾਂ ਨੇ ਆਪਣੇ ਵਾਸਤੇ ਚੁਰਾਈ ਹੈ, ਦੁੱਧ ਪੀਣਾ ਹੈ, ਮੈਨੂੰ ਵੀ ਪਿਲਾਣਗੇ, ਆਪ ਵੀ ਪੀਣਗੇ, ਪਰ ਇਹ ਕਹਿੰਦੇ ਇੱਥੇ ਬੰਨ੍ਹ ਦੇ, ਘਰ ਪਤਾ ਨਹੀਂ ਕਿਹਦਾ ਹੈ। ਇਸ ਲਈ ਜਿੱਦਾਂ ਹੁਕਮ ਕੀਤਾ ਗੁਰੂ ਨੇ, ਸੇਵਕ ਨੇ ਬੰਨ੍ਹ ਦਿੱਤੀ ਮੱਝ ਉੱਥੇ। ਤਾਂ ਗੁਰੂ ਕਹਿੰਦਾ, ਚੱਲ ਹੁਣ ਅੱਗੇ ਚੱਲੀਏ, ਆਪਣੇ ਰਸਤੇ ਚੱਲੀਏ। ਉਹ ਮਨ 'ਚ ਸੋਚਣ ਲੱਗਾ, ਕਮਾਲ ਦੀ ਗੱਲ ਹੈ, ਜੇ ਚੋਰੀ ਕਰਨੀ ਸੀ ਤਾਂ ਫਿਰ ਫਾਇਦਾ ਕੀ ਜੇ ਦੂਜੇ ਨੂੰ ਦੇ ਕੇ ਜਾਣੀ ਹੈ? ਹੁਣ ਇਹ ਘਰ 'ਚ ਪਤਾ ਨਹੀਂ ਰਹਿੰਦਾ ਕੌਣ ਹੈ, ਇਹਦੇ ਅੰਦਰ ਘਰ ਦਾ ਮਾਲਿਕ ਕੌਣ ਹੈ, ਕਿੱਦਾਂ ਦਾ ਹੈ। ਉਹਦੇ ਘਰ ਦੇ ਬਾਹਰ ਮੱਝ ਬੰਨ੍ਹ ਕੇ ਚਲੇ ਗਏ।
ਇਹਨਾਂ ਦੀ ਰਮਜਾਂ ਇਹੀ ਜਾਣਨ। ਪਰ ਇੱਥੋਂ ਇੱਕ ਤਾਂ ਪਤਾ ਲੱਗ ਗਿਆ ਕਿ ਗੁਰੂ ਨੇ ਜੇ ਮੱਝ ਚੁਰਾਈ ਹੈ ਤਾਂ ਆਪਣੇ ਵਾਸਤੇ ਨਹੀਂ ਚੁਰਾਈ, ਇਹ 'ਚ ਵੀ ਕੋਈ ਰਾਜ ਹੈ। ਹੁਣ ਤੁਰ ਪਿਆ ਗੁਰੂ ਦੇ ਨਾਲ। ਹੁਣ ਜਿੱਥੇ ਜਾਣਾ ਸੀ ਯਾਤਰਾ ਕਰਨ ਵਾਸਤੇ ਚਲੇ ਗਏ। ਇੱਕ ਸਾਲ ਗੁਜ਼ਰਿਆ, ਦੋ ਸਾਲ ਗੁਜ਼ਰੇ, ਦਸ ਸਾਲ ਗੁਜ਼ਰੇ, ਪਰ ਸੇਵਕ ਦੇ ਮਨ 'ਚ ਇੱਕ ਨਾ ਸ਼ਿਕਵਾ ਜਿਹਾ ਸੀ ਕਿ ਮੇਰੇ ਗੁਰੂ ਨੇ ਮੇਰੇ ਤੋਂ ਪਾਪ ਕਰਵਾਇਆ, ਕਿਸੇ ਦੀ ਮੱਝ ਚੋਰੀ ਕਰਵਾਈ। ਇਹ ਇੱਕੋ ਹੀ ਮੇਰੀ ਕਮੀ ਹੈ ਮੇਰੇ ਅੰਦਰ ਜੋ ਗੁਰੂ ਨੇ, ਗੁਰੂ ਦੇ ਕਹਿਣ ਤੇ ਮੈਂ ਪਾਪ ਕੀਤਾ। ਹੁਣ ਜਦੋਂ ਇਹ ਘਟਨਾ ਨੂੰ ਦਸ ਸਾਲ ਗੁਜ਼ਰ ਗਏ ਤਾਂ ਗੁਰੂ ਦਾ ਅੰਤਿਮ ਸਮਾਂ ਨੇੜੇ ਆਇਆ, ਕਿਉਂਕਿ ਬਿਰਧ ਹੋ ਚੁੱਕੇ ਸੀ। ਤਾਂ ਜਦੋਂ ਅੰਤਿਮ ਸਮਾਂ ਨੇੜੇ ਆਇਆ ਤਾਂ ਗੁਰੂ ਨੇ ਸੇਵਕ ਨੂੰ ਬੁਲਾਇਆ, ਕਹਿੰਦੇ ਗੱਲ ਸੁਣ, ਹੁਣ ਸਾਡਾ ਦੁਨੀਆ ਤੋਂ ਜਾਣ ਦਾ ਸਮਾਂ ਆ ਗਿਆ, ਪਰ ਅਸੀਂ ਜਾਣਦੇ ਹਾਂ ਕਿ ਤੇਰੇ ਮਨ 'ਚ ਇੱਕ ਬੋਝ ਹੈ। ਉਹ ਬੋਝ ਹੈ ਕਿ ਅਸੀਂ ਤੇਰੇ ਤੋਂ ਮੱਝ ਚੁਰਾਈ ਸੀ, ਤੈਨੂੰ ਮੱਝ ਤੇਰੇ ਤੋਂ ਚੁਰਾਈ ਕਿ ਆਹ ਮੱਝ ਲੈ ਚੱਲ, ਔਰ ਉਹ ਬੋਝ ਅੱਜ ਵੀ ਤੇਰੇ ਦਿਲ ਤੇ ਹੈ। ਹੁਣ ਇਦਾਂ ਕਰ, ਹੁਣ ਅਸੀਂ ਦੁਨੀਆ ਤੋਂ ਜਾਣ ਲੱਗੇ, ਹੁਣ ਤੂੰ ਇਕੱਲਾ ਆਜ਼ਾਦ ਹੈ, ਇਸ ਲਈ ਹੁਣ ਇਦਾਂ ਕਰੀਂ, ਜਦੋਂ ਸਾਡੀ ਮੌਤ ਹੋ ਜਾਵੇ, ਸਾਡਾ ਸੰਸਕਾਰ ਕਰਕੇ, ਦਾਹ ਸੰਸਕਾਰ ਕਰਕੇ ਤੂੰ ਵਾਪਸ ਜਾਈਂ, ਪਹਿਲਾਂ ਉਸ ਘਰ ਵਿੱਚ ਜਾਈਂ ਜਿੱਥੇ ਮੱਝ ਬੰਨ੍ਹੀ ਸੀ, ਜਿੱਥੇ ਮੱਝ ਬੰਨ੍ਹੀ ਸੀ, ਔਰ ਫਿਰ ਉਸ ਘਰ 'ਚ ਜਾਈਂ ਜਿੱਥੋਂ ਮੱਝ ਚੁਰਾਈ ਸੀ। ਤੈਨੂੰ ਆਪੇ ਹੀ ਪਤਾ ਲੱਗ ਜਾਏਗਾ ਕਿ ਇਹ ਜੇ ਤੂੰ ਕਰਮ ਕੀਤਾ ਇਹ ਪਾਪ ਨਹੀਂ ਸੀ, ਇਹ ਬਹੁਤ ਬੜੀ ਨੇਕੀ ਸੀ। ਉਹ ਕਹਿੰਦਾ ਕਮਾਲ ਦੀ ਗੱਲ ਹੈ, ਕਿਸੇ ਦੀ ਮੱਝ ਚੁਰਾਉਣਾ ਨੇਕੀ, ਇਹ ਕਿੱਦਾਂ ਹੋ ਸਕਦੀ ਹੈ? ਪਰ ਹੁਣ ਗੁਰੂ ਨੇ ਕਿਹਾ ਹੈ ਤਾਂ ਜਾ ਕੇ ਪਤਾ ਜ਼ਰੂਰ ਕਰਨਾ ਹੈ। ਹੁਣ ਜਦੋਂ ਗੁਰੂ ਦੀ ਆਤਮਾ ਸਰੀਰ ਚੋਂ ਨਿਕਲੀ, ਯਾਨੀ ਪਰਮਾਤਮਾ 'ਚ ਲੀਨ ਹੋਈ, ਤਾਂ ਇਹਨਾਂ ਰੀਤੀ ਰਿਵਾਜ ਅਨੁਸਾਰ ਸੰਸਕਾਰ ਕਰਕੇ ਜਦੋਂ ਫ੍ਰੀ ਹੋ ਗਿਆ ਤਾਂ ਤੁਰ ਪਿਆ ਗੁਰੂ ਦੇ ਹੁਕਮ ਅਨੁਸਾਰ ਆਪਣੇ ਦਿਲ ਦਾ ਬੋਝ ਹਲਕਾ ਕਰਨ ਵਾਸਤੇ, ਇਹ ਜਾਣਨ ਵਾਸਤੇ ਕਿ ਜੋ ਗੁਰੂ ਨੇ ਮੇਰੇ ਤੋਂ ਪਾਪ ਕਰਵਾਇਆ ਸੀ ਵਾਕਈ ਉਹ ਪਾਪ ਸੀ ਜਾਂ ਨੇਕੀ ਸੀ। ਕਹਿੰਦੇ ਚਲਦੇ ਚਲਦੇ ਯਾਤਰਾ ਕਰਦੇ ਕਰਦੇ ਉਹਨੂੰ ਯਾਦ ਸੀ ਕਿ ਮੈਂ ਕਿਸ ਨਗਰ 'ਚ ਇਹ ਮੱਝ ਕਿਸ ਘਰ ਦੇ ਮੂਹਰੇ ਬੰਨ੍ਹੀ ਸੀ। ਜਦੋਂ ਉਸ ਘਰ ਦੇ ਮੂਹਰੇ ਪਹੁੰਚਿਆ ਤਾਂ ਦੇਖਿਆ ਉਸ ਘਰ ਦੇ ਵਿੱਚ ਨਾ ਦਸ ਕੁ ਸਾਲ ਦਾ ਬੱਚਾ ਖੇਡ ਰਿਹਾ ਹੈ ਔਰ ਇੱਕ ਔਰਤ ਹੈ, ਬੱਚੇ ਦੀ ਮਾਂ, ਜੋ ਬੈਠੀ ਹੋਈ ਹੈ। ਬੱਚਾ ਖੇਡ ਰਿਹਾ ਔਰ ਔਰਤ ਬੈਠੀ ਹੋਈ ਆਪਣੇ ਘਰ ਦਾ ਕੰਮ ਕਰ ਰਹੀ ਹੈ। ਇਹਨੇ ਜਦੋਂ ਦੇਖਿਆ ਤਾਂ ਜਾ ਕੇ ਦਰਵਾਜ਼ਾ ਖੜਕਾਇਆ। ਜਦੋਂ ਦੇਖਿਆ ਔਰਤ ਨੇ ਦਰਵਾਜ਼ੇ ਤੇ ਦਸਤਕ ਦਿੱਤੀ, ਧਿਆਨ ਮਾਰਿਆ ਤਾਂ ਪੁੱਛਿਆ, ਹਾਂਜੀ ਦੱਸੋ ਤੁਸੀਂ ਕੌਣ ਹੋ? ਤਾਂ ਇਹਨਾਂ ਕਿਹਾ ਜੀ ਮੈਂ ਤੁਹਾਨੂੰ ਕੁਝ ਪੁੱਛਣਾ ਚਾਹੁੰਦਾ ਹਾਂ, ਕਿਉਂਕਿ ਮੱਝ ਇਹਨਾਂ ਦੇ ਘਰ ਮੂਹਰੇ ਬੰਨ੍ਹੀ ਸੀ ਨਾ, ਇਸ ਲਈ ਮੈਂ ਪੁੱਛਣਾ ਚਾਹੁੰਦਾ ਕੁਝ। ਔਰਤ ਨੇ ਕਿਹਾ ਪੁੱਛੋ ਜੀ ਕੀ ਪੁੱਛਣਾ ਹੈ? ਕਹਿੰਦਾ ਜੀ ਮੈਂ ਪੁੱਛਣਾ ਚਾਹੁੰਦਾ ਕਿ ਅੱਜ ਤੋਂ ਦਸ ਕੁ ਸਾਲ ਪਹਿਲਾਂ ਤੁਹਾਡੇ ਘਰ ਦੇ ਮੂਹਰੇ ਨਾ ਇੱਕ ਮੱਝ ਬੱਝੀ ਗਈ ਸੀ। ਔਰਤ ਕਹਿੰਦੀ ਹਾਂ, ਦਸ ਸਾਲ ਪਹਿਲਾਂ ਇੱਕ ਮੱਝ ਬੰਨ੍ਹੀ ਗਈ ਸੀ ਔਰ ਮੈਂ ਉਹਦਾ ਦਿਲੋਂ ਧੰਨਵਾਦ ਕਰਦੀ ਹਾਂ, ਦਿਲੋਂ ਸ਼ੁਕਰੀਆ ਕਰਦੀ ਹਾਂ ਜਿਨ੍ਹਾਂ ਉਹ ਮੱਝ ਇੱਥੇ ਬੰਨ੍ਹੀ ਸੀ।
ਜੇ ਅੱਜ ਉਹ ਮੱਝ ਨਾ ਹੁੰਦੀ ਤਾਂ ਨਾ ਮੈਂ ਹੋਣਾ ਸੀ, ਤਾਂ ਨਾ ਹੀ ਮੇਰੇ ਬੱਚੇ ਨੇ ਅੱਜ ਹੋਣਾ ਸੀ। ਉਹ ਕਹਿੰਦਾ, ਜੀ ਮਤਲਬ ਮੈਂ ਸਮਝਿਆ ਨਹੀਂ। ਉਹ ਕਹਿੰਦੀ, ਇਹ ਮਤਲਬ ਇਹ ਹੈ ਕਿ ਦਰਅਸਲ ਜਦੋਂ ਬੱਚਾ ਮੇਰੇ ਗਰਭ 'ਚ ਸੀ, ਉਦੋਂ ਇਹਦੇ ਪਿਤਾ ਦੀ ਮੌਤ ਹੋ ਗਈ ਸੱਪ ਦੇ ਡੰਗ ਮਾਰਨ ਦੇ ਨਾਲ। ਹੁਣ ਮੈਂ ਇਕੱਲੀ ਤਾਂ ਮੇਰੇ ਗਰਭ 'ਚ ਬੱਚਾ। ਹੁਣ ਸਮਝ ਨਹੀਂ ਆਉਂਦਾ ਸੀ, ਨਾ ਮੈਂ ਦਿਹਾੜੀ ਕਰਨ ਜੋਗੀ ਸੀ, ਨਾ ਕਿਤੇ ਕੰਮ ਕਰਨ ਜੋਗੀ, ਕਿਉਂਕਿ ਗਰਭ ਵਿੱਚ ਬੱਚਾ ਹੈ, ਨਾ ਵਜਨ ਉਠਾ ਸਕਦੀ ਹਾਂ, ਨਾ ਕੋਈ ਕੰਮ ਕਰ ਸਕਦੀ ਹਾਂ। ਤਾਂ ਉਸ ਲਈ ਮੈਂ ਫਿਕਰ ਕਰ ਰਹੀ ਸੀ ਕਿ ਹੁਣ ਮੈਨੂੰ ਲੋਕਾਂ ਦੇ ਅੱਗੇ ਹੱਥ ਅੱਡਣੇ ਪੈਣਗੇ ਆਪਣੇ ਵਾਸਤੇ, ਤਾਂ ਆਪਣੇ ਬੱਚੇ ਦੇ ਜੀਵਨ ਨੂੰ ਚਲਾਉਣ ਵਾਸਤੇ ਦੂਜਿਆਂ ਦੇ ਕੋਲ ਅੱਗੇ ਹੱਥ ਅੱਡਣੇ ਪੈਣਗੇ, ਕਿਉਂਕਿ ਇਸ ਹਾਲਤ ਵਿੱਚ ਮੰਗਣ ਤੋਂ ਸਿਵਾ ਤਾਂ ਮੈਂ ਕੁਝ ਕਰ ਨਹੀਂ ਸਕਦੀ। ਹਾਂ ਚਲੋ, ਜਦੋਂ ਬੰਦਾ ਕਹਿੰਦਾ ਬੱਚੇ ਦਾ ਜਨਮ ਹੋ ਗਿਆ, ਪੈਦਾਇਸ਼ ਹੋ ਗਈ, ਬੱਚਾ ਪੰਜ ਛੇ ਮਹੀਨੇ ਦਾ ਹੋ ਗਿਆ, ਹੁਣ ਬੱਚੇ ਨੂੰ ਰੱਖ ਕੇ ਬੰਦਾ ਸਾਈਡ ਤੇ ਪਾ ਕੇ ਤਾਂ ਆਪ ਥੋੜਾ ਬਹੁਤਾ ਕੰਮ ਕਰ ਸਕਦਾ ਹੈ, ਪਰ ਜਦੋਂ ਗਰਭ 'ਚ ਹੋਵੇ ਕੀ ਕੰਮ ਕਰਨਾ ਹੈ? ਕਹਿੰਦੇ ਮੈਂ ਬੜੀ ਪਰੇਸ਼ਾਨ ਸੀ, ਤਾਂ ਰੱਬ ਨੂੰ ਕਿਹਾ, ਹੇ ਮੇਰੇ ਮਾਲਕ, ਹੇ ਰੱਬਾ, ਕੋਈ ਇਦਾਂ ਦਾ ਜਰੀਆ ਬਣਾ ਦੇ ਕਿ ਮੈਨੂੰ ਮਿਹਨਤ ਵੀ ਨਾ ਕਰਨੀ ਪਵੇ, ਤਾਂ ਮੇਰੇ ਘਰ ਦਾ ਗੁਜ਼ਾਰਾ ਵੀ ਚੱਲ ਪਵੇ, ਤਾਂ ਮੈਨੂੰ ਕਿਸੇ ਅੱਗੇ ਹੱਥ ਵੀ ਅੱਡਣਾ ਨਾ ਪਵੇ। ਮੈਂ ਰਾਤ ਨੂੰ ਇਹ ਬੇਨਤੀ ਕਰਕੇ ਰੱਬ ਅੱਗੇ ਸੁੱਤੀ ਸੀ, ਜਦੋਂ ਸਵੇਰ ਨੂੰ ਉੱਠੀ ਤਾਂ ਦੇਖਿਆ ਮੇਰੇ ਘਰ ਦੇ ਅੱਗੇ ਮੱਝ ਬੱਝੀ ਹੋਈ ਹੈ। ਮੈਂ ਹੈਰਾਨ ਰਹਿ ਗਈ, ਮੱਝ ਆ ਕਿੱਥੋਂ ਗਈ, ਕਿੱਥੋਂ ਆ ਗਈ ਮੱਝ? ਪਰ ਜਦੋਂ ਮੈਂ ਉਸ ਭੈਂਸ ਨੂੰ, ਮੱਝ ਨੂੰ ਦੇਖਿਆ, ਤਾਂ ਫਿਰ ਮੈਂ ਉਹਨੂੰ ਦੇਖਿਆ ਕਿ ਇਹ ਤਾਂ ਦੁੱਧ ਦੇਣ ਵਾਲੀ ਹੈ, ਕਿਉਂਕਿ ਜਾਨਵਰ ਨੂੰ, ਪਸ਼ੂ ਨੂੰ ਦੇਖ ਕੇ ਪਤਾ ਲੱਗ ਜਾਂਦਾ ਹੈ। ਕਹਿੰਦੀ ਫਿਰ ਮੈਂ ਉਹਦਾ ਦੁੱਧ ਦੋਹਿਆ, ਚੋਇਆ ਉਹਦਾ ਦੁੱਧ, ਜਦੋਂ ਦੇਖਿਆ ਬਾਲਟੀ ਭਰ ਗਈ, ਤਾਂ ਫਿਰ ਜਿੰਨੀ ਕੁ ਮੇਰੀ ਜ਼ਰੂਰਤ ਸੀ ਉਨਾ ਕੁ ਮੈਂ ਰੱਖਿਆ, ਬਾਕੀ ਮੈਂ ਵੇਚ ਦਿੱਤਾ ਔਰ ਉਹਦਾ ਜੋ ਪੈਸਾ ਆਇਆ ਉਹਦੇ ਨਾਲ ਮੈਂ ਭੋਜਨ ਕੀਤਾ, ਆਪਣੇ ਘਰ ਦਾ ਗੁਜ਼ਾਰਾ ਚਲਾਇਆ। ਤਾਂ ਮੈਂ ਉਸ ਵੇਲੇ ਰੱਬ ਨੂੰ ਕਿਹਾ, ਰੱਬਾ ਤੂੰ ਬੜੀ ਜਲਦੀ ਸੁਣਦਾ ਹੈ, ਮੈਂ ਤੇਰੇ ਅੱਗੇ ਬੇਨਤੀ ਕੀਤੀ ਸੀ ਕਿ ਮੈਨੂੰ ਕਿਸੇ ਅੱਗੇ ਹੱਥ ਅੱਡਣਾ ਨਾ ਪਵੇ, ਆਪਣੀ ਖਾਤਰ ਜਾਂ ਆਪਣੀ ਔਲਾਦ ਦੀ ਖਾਤਰ ਕਿਸੇ ਕੋਲੋਂ ਮੰਗਣਾ ਨਾ ਪਵੇ। ਕਿਉਂਕਿ ਜਿੱਦਾਂ ਦੱਸਿਆ, ਜਦੋਂ ਪਤਾ ਨਾ ਕਿ ਗਰਭ ਵਿੱਚ ਬੱਚਾ ਹੋਵੇ ਤਾਂ ਫਿਰ ਬੰਦਾ ਦਿਹਾੜੀ ਵੀ ਨਹੀਂ ਕਰ ਸਕਦਾ, ਤਾਂ ਕਿਸੇ ਕੋਲੋਂ ਮੰਗ ਕੇ ਰੋਟੀ ਖਾਣੀ ਉੱਦਾਂ ਸ਼ਰਮ ਦੀ ਗੱਲ ਹੈ। ਇੱਥੇ ਵੀ ਇਹੀ ਗੱਲ ਆਈ ਨਾ, ਕਿਸੇ ਸੇ ਆਸ ਨਾ ਰੱਖਣਾ ਸਿਵਾਏ ਕਿ ਇਹਨੂੰ ਵੀ ਇਹ ਵਿਸ਼ਵਾਸ ਸੀ ਨਾ, ਆਪਣੇ ਰੱਬ ਤੋਂ ਮੰਗਿਆ ਕਿ ਰੱਬਾ ਇਦਾਂ ਦੀ ਕੋਈ ਰਹਿਮਤ ਕਰ ਦੇ ਕਿ ਮੇਰੀ ਜ਼ਰੂਰਤ ਵੀ ਪੂਰੀ ਹੋ ਜਾਵੇ, ਤਾਂ ਮੈਨੂੰ ਕਿਸੇ ਅੱਗੇ ਹੱਥ ਵੀ ਅੱਡਣਾ ਨਾ ਪਵੇ। ਔਰ ਦੱਸ ਰਹੀ ਹੈ ਕਿ ਰਾਤ ਨੂੰ ਮੈਂ ਫਰਿਆਦ ਕਰਕੇ ਸੁੱਤੀ, ਤਾਂ ਸਵੇਰ ਨੂੰ ਜਦੋਂ ਦੇਖਿਆ ਮੱਝ ਮੇਰੇ ਦਰਵਾਜ਼ੇ ਤੇ ਬੱਝੀ, ਤਾਂ ਮੈਂ ਕਿਹਾ ਰੱਬ ਹੀ ਆਇਆ ਜੋ ਰਾਤੋਂ ਰਾਤ ਮੇਰੀ ਫਰਿਆਦ ਨੂੰ ਪੂਰਾ ਕਰ ਗਿਆ। ਇਹਨੂੰ ਕਹਿੰਦੇ ਫਕੀਰ ਵੀ ਰੱਬ ਦਾ ਰੂਪ ਹੁੰਦੇ ਆ। ਤਾਂ ਹੀ ਤਾਂ ਕਹਿੰਦੇ ਫਕੀਰਾਂ ਦੀਆਂ ਰਮਜ਼ਾਂ ਫਕੀਰ ਹੀ ਜਾਣਦੇ ਆ, ਨਹੀਂ ਤਾਂ ਘਰ ਤਾਂ ਹੋਰ ਵੀ ਬਹੁਤ ਸੀ, ਪਰ ਫਕੀਰਾਂ ਨੇ ਕਿਉਂ ਕਿਹਾ ਆਪਣੇ ਸੇਵਕ ਨੂੰ ਇੱਥੇ ਬੰਨ੍ਹ? ਕਿਉਂਕਿ ਜਦੋਂ ਬੰਦਾ ਰੱਬ ਅੱਗੇ ਦੁਆ ਕਰਦਾ ਹੈ ਤਾਂ ਰੱਬ ਉਹ ਦੁਆ ਦਾ ਜਵਾਬ ਫਕੀਰਾਂ ਦੇ ਜ਼ਰੀਏ ਦਿੰਦਾ ਹੈ। ਇਸ ਲਈ ਯਾਦ ਰੱਖੋ, ਜੇ ਅੱਜ ਤੁਸੀਂ ਇੱਥੇ ਬੈਠੇ ਹੋ ਨਾ, ਇਹ ਰਹਿਮਤਾਂ ਨਾਲ ਝੋਲੀ ਭਰ ਰਹੇ ਹੋ, ਤਾਂ ਕਿਤੇ ਨਾ ਕਿਤੇ ਜ਼ਿੰਦਗੀ 'ਚ ਤੁਸੀਂ ਦੁਆ ਕੀਤੀ ਹੋਏਗੀ ਕਿ ਰੱਬਾ ਮੇਰੇ ਤੇ ਕਿਰਪਾ ਕਰ, ਮੇਰੇ ਤੇ ਰਹਿਮਤ ਕਰ, ਮੇਰੇ ਦੁੱਖਾਂ ਨੂੰ ਦੂਰ ਕਰ। ਤਾਂ ਹੁਣ ਰੱਬ ਨੇ ਜ਼ਰੀਆ ਬਣਾ ਦਿੱਤਾ ਕਿ ਪਹੁੰਚ ਜਾ ਮੇਰੇ ਪਿਆਰੇ ਦੇ ਕੋਲ ਤਾਂ ਕਿ ਤੇਰੀ ਝੋਲੀ ਖੁਸ਼ੀਆਂ ਨਾਲ ਭਰ ਜਾਵੇ। ਫਿਰ ਬੰਦਾ ਪਹੁੰਚ ਜਾਂਦਾ ਫਕੀਰਾਂ ਦੇ ਦਰ ਤੇ।
ਜਰੀਆ, ਕਿਉਂਕਿ ਦੇਣ ਵਾਲਾ ਤਾਂ ਉਹ ਮਾਲਕ ਹੀ ਹੈ, ਪਰ ਜ਼ਰੀਆ। ਹੁਣ ਫਰਿਆਦ ਇਸ ਔਰਤ ਨੇ ਰੱਬ ਅੱਗੇ ਕੀਤੀ ਤਾਂ ਜਰੀਆ ਕੌਣ ਬਣਿਆ? ਉਹ ਫਕੀਰ। ਮੱਝ ਨੂੰ ਉੱਥੇ ਬੰਨ੍ਹ ਗਏ ਔਰ ਇਹ ਵੀ ਨਹੀਂ ਪੁੱਛਿਆ, ਸੇਵਕ ਨੂੰ ਕਿਹਾ ਕਿ ਅੰਦਰ ਕੌਣ ਹੈ, ਕਿਉਂਕਿ ਸੇਵਕ ਹੈਰਾਨ ਸੀ, ਅੰਦਰ ਕੌਣ ਹੈ ਇੱਥੇ, ਪਤਾ ਹੀ ਨਹੀਂ ਘਰ ਦਾ ਮਾਲਕ ਕੌਣ ਹੈ। ਪਰ ਫਕੀਰਾਂ ਨੂੰ ਸਭ ਕੁਝ ਪਤਾ, ਕਿਉਂਕਿ ਇਹ ਦੁਆ ਉਹਦੀ ਰੱਬ ਤੱਕ ਪਹੁੰਚੀ ਤਾਂ ਰੱਬ ਦਾ ਇਸ਼ਾਰਾ ਫਕੀਰਾਂ ਤੱਕ ਪਹੁੰਚਿਆ ਔਰ ਫਕੀਰ ਜਰੀਆ ਬਣ ਗਏ ਔਰ ਉਹਦੀ ਦੁਆ ਪੂਰੀ ਹੋ ਗਈ। ਹੁਣ ਸੇਵਕ ਨੇ ਜਦੋਂ ਸੁਣਿਆ, ਕਹਿੰਦੇ ਕਮਾਲ ਦੀ ਗੱਲ ਹੈ, ਵਾਕਿਆ ਹੀ ਮੈਂ ਤਾਂ ਸਮਝਦਾ ਸੀ ਪਾਪ ਕੀਤਾ, ਪਰ ਇਹਨਾਂ ਦਾ ਤਾਂ ਬੜਾ ਭਲਾ ਹੋ ਗਿਆ ਕਿ ਅਗਰ ਉਹ ਮੱਝ ਨਾ ਹੁੰਦੀ ਤੇ ਨਾ ਮੰਗਣੋਂ ਸ਼ਰਮਾਣਾ ਸੀ ਤਾਂ ਫਿਰ ਪਤਾ ਨਹੀਂ ਇਹਨਾਂ ਦੇ ਹਾਲਾਤ ਕੀ ਹੋਣੇ ਸੀ। ਪਰ ਚਲੋ ਇਹਦੇ ਵਾਸਤੇ ਤਾਂ ਨੇਕੀ ਹੋ ਗਈ, ਪਰ ਜਿਨ੍ਹਾਂ ਦੀ ਮੱਝ ਚੋਰੀ ਹੋਈ ਉੱਥੇ ਤਾਂ ਪਾਪ ਹੋ ਗਿਆ ਨਾ, ਉਹਨਾਂ ਦਾ ਤਾਂ ਬੁਰਾ ਹੋ ਗਿਆ ਨਾ, ਕਿਉਂਕਿ ਮੱਝ ਤਾਂ ਉਹਨਾਂ ਦੀ ਸੀ, ਇਹਨਾਂ ਦਾ ਤਾਂ ਫਾਇਦਾ ਹੋ ਗਿਆ, ਇਹਨਾਂ ਨੂੰ ਮੁਫਤ ਵਿੱਚ ਮਿਲ ਗਈ। ਪਰ ਜਿਨ੍ਹਾਂ ਦੀ ਮੱਝ ਗਈ, ਹੁਣ ਉਹਨਾਂ ਨੂੰ ਦੇਖਾਂ ਜਾ ਕੇ ਕਿ ਨੁਕਸਾਨ ਤਾਂ ਉਹਨਾਂ ਦਾ ਹੋਇਆ, ਚੋਰੀ ਤਾਂ ਉਹਨਾਂ ਦੀ ਹੋਈ ਸੀ ਮੱਝ, ਉਹਦਾ ਕੀ ਭਲਾ ਹੈ, ਜਰਾ ਜਾ ਕੇ ਦੇਖਾਂ। ਕਹਿੰਦੇ ਜਦੋਂ ਇਹ ਚੱਲਦਾ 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 ਉਸ ਨਗਰ 'ਚ ਪਹੁੰਚਿਆ ਜਿੱਥੇ ਦਸ ਸਾਲ ਪਹਿਲਾਂ ਫਕੀਰਾਂ ਦੇ ਨਾਲ ਰਿਹਾ ਸੀ। ਜਦੋਂ ਉਸ ਜਗ੍ਹਾ ਪਹੁੰਚਿਆ ਤਾਂ ਦੇਖ ਕੇ ਹੈਰਾਨ ਰਹਿ ਗਿਆ ਕਿ ਉੱਥੇ ਆਲੀਸ਼ਾਨ ਕੋਠੀ ਪਈ ਹੋਈ ਹੈ, ਆਲੀਸ਼ਾਨ ਘਰ ਬਣਿਆ ਹੋਇਆ ਹੈ ਔਰ ਨੌਕਰ ਚਾਕਰ ਘੁੰਮ ਰਹੇ ਹੈ। ਬੜਾ ਹੈਰਾਨ ਹੋਇਆ ਕਿ ਦਸ ਸਾਲ ਪਹਿਲਾਂ ਤਾਂ ਇਹਦੇ ਹਾਲਾਤ ਕੁਝ ਹੋਰ ਸੀ, ਅੱਜ ਬੜੀਆਂ ਸ਼ਾਨਾਂ ਹੈ, ਨੌਕਰ ਵੀ ਰੱਖੇ ਹੋਏ ਹੈ ਔਰ ਆਪ ਸ਼ਾਨ ਨਾਲ ਉਹ ਘਰ ਦਾ ਮਾਲਿਕ ਬੈਠਾ ਹੋਇਆ, ਇਹਨਾਂ ਪਛਾਣ ਲਿਆ ਕਿ ਉਹੀ ਹੈ ਇਹ। ਗਿਆ ਘਰ ਦੇ ਮਾਲਿਕ ਕੋਲ, ਤਾਂ ਘਰ ਦੇ ਮਾਲਿਕ ਨੇ ਜਦੋਂ ਇਹਨੂੰ ਦੇਖਿਆ ਸੇਵਕ ਨੂੰ ਤਾਂ ਗੌਰ ਨਾਲ ਦੇਖਣ ਲੱਗਾ। ਤਾਂ ਸੇਵਕ ਇਸ ਸੇਵਕ ਨੇ ਕਿਹਾ ਫਕੀਰਾਂ ਦੇ ਨਾਲ, ਕਹਿੰਦਾ ਜੀ ਪਛਾਣਿਆ ਮੈਨੂੰ? ਘਰ ਦਾ ਮਾਲਿਕ ਕਹਿੰਦਾ ਦੇਖਿਆ ਦੇਖਿਆ ਲੱਗਦਾ, ਕੌਣ ਹੋ ਤੁਸੀਂ? ਕਹਿੰਦਾ ਦਸ ਸਾਲ ਪਹਿਲਾਂ ਮੈਂ ਆਪਣੇ ਡਰਦੇ ਡਰਦੇ ਨਾਲ ਦੱਸਿਆ ਕਿ ਜੇ ਮੈਂ ਦੱਸਿਆ ਤਾਂ ਇਹਨੂੰ ਪਤਾ ਲੱਗ ਗਿਆ ਹੋਣਾ ਕਿ ਰਾਤ ਨੂੰ ਮੱਝ ਗਈ ਹੈ, ਤਾਂ ਫਕੀਰ ਵੀ ਅੱਧੀ ਰਾਤ ਨੂੰ ਚਲੇ ਗਏ, ਇਹਨਾਂ ਨੇ ਮੇਰੀ ਮੱਝ ਚੋਰੀ ਕੀਤੀ, ਹੁਣ ਪਤਾ ਨਹੀਂ ਕੀ ਕਰੇਗਾ ਇਹ ਮੇਰਾ, ਪਰ ਦੱਸ ਤਾਂ ਦੇਵਾਂ ਇਹਨੂੰ ਤਾਂ ਹੀ ਮਨ ਦਾ ਬੋਝ ਹਲਕਾ ਹੋਏਗਾ। ਕਹਿੰਦਾ ਪਛਾਣਿਆ ਮੈਨੂੰ? ਦਸ ਸਾਲ ਪਹਿਲਾਂ ਮੈਂ ਆਪਣੇ ਗੁਰੂ ਦੇ ਨਾਲ ਤੁਹਾਡੇ ਕੋਲ ਆਇਆ ਸੀ। ਜਦੋਂ ਉਹਨਾਂ ਸੁਣਿਆ ਉੱਠ ਕੇ ਖੜਾ ਹੋ ਗਿਆ ਔਰ ਪੈਰ ਫੜ ਲਏ ਇਹਦੇ। ਕਹਿੰਦਾ ਜੀ ਧੰਨਵਾਦ ਤੁਹਾਡਾ ਔਰ ਤੁਹਾਡੇ ਗੁਰੂ ਦਾ। ਗੁਰੂ ਜੀ ਕਿੱਥੇ ਹੈ? ਉਹ ਕਹਿੰਦਾ ਕਮਾਲ ਦੀ ਗੱਲ ਹੈ, ਮੈਂ ਤਾਂ ਸੋਚਿਆ ਸੀ ਇਹ ਚੋਰੀ ਦਾ ਇਲਜ਼ਾਮ ਲਾ ਕੇ ਮੈਨੂੰ ਝਿੜਕਾਂ ਮਾਰੇਗਾ, ਮੈਨੂੰ ਚੋਰ ਕਹੇਗਾ, ਗੁੱਸਾ ਕਰੇਗਾ ਕਿ ਤੁਸੀਂ ਮੇਰੀ ਮੱਝ ਹੀ ਖੋਹ ਕੇ ਲੈ ਗਏ, ਇਹ ਤਾਂ ਕਹਾਣੀ ਉਲਟੀ ਧੰਨਵਾਦ ਕਰ ਰਿਹਾ ਹੈ। ਸੇਵਕ ਨੇ ਕਿਹਾ ਜੀ ਗੁਰੂ ਜੀ ਤਾਂ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਚਲੇ ਗਏ ਰੱਬ ਦੇ ਘਰ, ਪਰ ਮੈਂ ਆਇਆ ਹਾਂ ਤੁਹਾਨੂੰ ਮਿਲਣ ਵਾਸਤੇ। ਤਾਂ ਉਸਨੇ ਕਿਹਾ, ਉਸ ਘਰ ਦੇ ਮਾਲਕ ਨੇ, ਕਹਿੰਦਾ ਜੀ ਤੁਹਾਡਾ ਔਰ ਤੁਹਾਡੇ ਗੁਰੂ ਦਾ ਬੜਾ ਮੈਂ ਅਹਿਸਾਨਮੰਦ ਹਾਂ। ਉਹ ਕਹਿੰਦੇ ਮਤਲਬ ਮੈਂ ਸਮਝਿਆ ਨਹੀਂ, ਅਸੀਂ ਤਾਂ ਉਦੋਂ ਰਾਤ ਨੂੰ ਤੁਹਾਡੇ ਕੋਲ ਰੁਕੇ ਔਰ ਅੱਧੀ ਰਾਤ ਨੂੰ ਅਸੀਂ ਚੋਰੀ ਚੋਰੀ ਚਲੇ ਗਏ। ਤਾਂ ਇਹਨਾਂ ਕਿਹਾ ਮੈਨੂੰ ਪਤਾ ਤੁਸੀਂ ਚੋਰੀ ਚੋਰੀ ਗਏ ਤਾਂ ਮੇਰੀ ਮੱਝ ਵੀ ਚੋਰੀ ਚੋਰੀ ਲੈ ਗਏ।
ਉਹ ਕਹਿੰਦਾ, ਫਿਰ ਵੀ ਤੁਸੀਂ ਮੈਨੂੰ ਧੰਨਵਾਦ ਦੇ ਰਹੇ ਹੋ? ਉਹ ਕਹਿੰਦਾ, ਹਾਂ, ਦਰਅਸਲ ਜਦੋਂ ਮੈਂ ਸਵੇਰੇ ਉੱਠਿਆ, ਦੇਖਿਆ ਤੁਸੀਂ ਵੀ ਹੈ ਨਹੀਂ ਸੀ ਔਰ ਮੇਰੀ ਮੱਝ ਵੀ ਹੈ ਨਹੀਂ ਸੀ, ਤਾਂ ਮੈਨੂੰ ਬੜਾ ਗੁੱਸਾ ਆਇਆ। ਮੈਂ ਬੜੀਆਂ ਗਾਲਾਂ ਕੱਢੀਆਂ, ਬੜਾ ਬੁਰਾ ਬੋਲਿਆ, ਕਿੱਦਾਂ ਦੇ ਫਕੀਰ ਜਿਹੜੇ ਮੇਰੀ ਮੱਝ ਹੀ ਚੋਰੀ ਕਰਕੇ ਲੈ ਗਏ। ਤਾਂ ਫਕੀਰ ਦੇ ਵੇਸ਼ ਵਿੱਚ ਕੋਈ ਚੋਰ ਸੀ। ਬੜਾ ਬੁਰਾ ਭਲਾ ਬੋਲਿਆ, ਪਰ ਫਿਰ ਮੈਨੂੰ ਫਕੀਰਾਂ ਦੇ ਬਚਨ ਯਾਦ ਆਏ ਕਿ ਫਕੀਰ ਕਹਿੰਦੇ, ਜ਼ਮੀਨ ਕਿਹਦੀ ਹੈ? ਇਹ ਤਾਂ ਬੜੀ ਉਪਜਾਊ ਹੈ, ਇਹ ਤੇ ਫਸਲ ਕਿਉਂ ਨਹੀਂ ਬੋਂਦੇ? ਤਾਂ ਫਿਰ ਮੇਰੇ ਮਨ ਚ ਆਇਆ ਕਿ ਇੱਕ ਵਾਰ ਫਸਲ ਬੋ ਕੇ ਤਾਂ ਦੇਖਾਂ। ਕਹਿੰਦਾ, ਬਸ ਫਿਰ ਕੀ ਸੀ, ਮੇਰੇ ਕੋਲ ਥੋੜਾ ਜਿਹਾ ਪੈਸਾ ਬਚਿਆ ਸੀ, ਇੱਕ ਦਾਣਿਆਂ ਦੀ ਬੋਰੀ ਲਿਆਂਦੀ ਤਾਂ ਜਿੰਨਾ ਕੁ ਹੋ ਸਕਦਾ ਸੀ ਉਹ ਖੇਤ ਨੂੰ ਜੋਤਿਆ, ਉਹ 'ਚ ਫਸਲ ਬੋਈ। ਤਾਂ ਜਦੋਂ ਮੈਂ ਫਸਲ ਬੋਈ ਔਰ ਫਸਲ ਆਈ ਤਾਂ ਮੈਂ ਦੇਖ ਕੇ ਹੈਰਾਨ ਰਹਿ ਗਿਆ, ਦੁੱਧ ਵੇਚ ਕੇ ਜਿੰਨਾ ਮੈਂ ਪੂਰੇ ਸਾਲ 'ਚ ਕਮਾਉਂਦਾ ਸੀ, ਉਨਾ ਮੈਨੂੰ ਇੱਕ ਫਸਲ 'ਚੋਂ ਮੁਨਾਫਾ ਹੋ ਗਿਆ। ਅੱਜ ਮੈਂ ਧੰਨਵਾਦ ਕਰਦਾ ਕਿ ਸ਼ੁਕਰ ਹੈ ਮੇਰੀ ਮੱਝ ਚੋਰੀ ਹੋਈ। ਜੇ ਮੱਝ ਚੋਰੀ ਨਾ ਹੁੰਦੀ ਤਾਂ ਸ਼ਾਇਦ ਅੱਜ ਵੀ ਮੈਂ ਦੁੱਧ ਹੀ ਵੇਚਦਾ ਹੋਣਾ ਸੀ, ਤਾਂ ਅੱਜ ਵੀ ਮੇਰੀ ਹਾਲਤ ਮਾੜੀ ਹੋਣੀ ਸੀ। ਉਹ ਫਕੀਰ ਮੱਝ ਲੈ ਗਏ ਤਾਂ ਮੇਰੇ ਸਾਹਮਣੇ ਹੋਰ ਰਸਤਾ ਖੁੱਲ ਗਿਆ, ਹੋਰ ਰਸਤਾ ਖੁੱਲਿਆ। ਅੱਜ ਦੇਖੋ, ਹੁਣ ਜ਼ਮੀਨ ਦੇ ਉੱਪਰ ਫਸਲ ਮੈਂ ਨਹੀਂ ਬੋਂਦਾ, ਮੈਂ ਦਿਹਾੜੀ ਤੇ ਨੌਕਰ ਰੱਖੇ ਹੋਏ ਆ ਜਿਹੜੇ ਜ਼ਮੀਨ ਤੇ ਫਸਲ ਬੋਂਦੇ ਵੀ ਐ, ਰਾਖੀ ਵੀ ਕਰਦੇ ਆ, ਵੱਢਦੇ ਵੀ ਆ। ਮੈਂ ਤਾਂ ਬੈਠਾ ਬਿਠਾਇਆ ਮੁਨਾਫਾ ਖੱਟਦਾ ਆ। ਇਹ ਫਕੀਰਾਂ ਦਾ ਧੰਨਵਾਦ, ਕਿਉਂਕਿ ਉਹ ਮੱਝ ਇੱਕ ਰੁਕਾਵਟ ਸੀ ਮੈਨੂੰ ਖੁਸ਼ੀਆਂ ਤੱਕ ਲੈ ਕੇ ਜਾਣ। ਜਿੱਦਾਂ ਕਹਿੰਦਾ ਨਾ, ਮੇਰੀ ਖੁਸ਼ੀਆਂ ਦੀ ਮੰਜ਼ਿਲ ਸੀ, ਪਰ ਮੱਝ ਇੱਕ ਰੁਕਾਵਟ ਬਣ ਗਈ ਸੀ, ਕਿਉਂਕਿ ਮੈਂ ਉੱਥੇ ਅਟਕ ਕੇ ਬੈਠਾ ਸੀ। ਜਿੱਦਾਂ ਕੁੰਡੀ ਹੁੰਦੀ ਹੈ ਨਾ, ਬੰਦਾ ਉੱਥੇ ਅਟਕ ਜਾਂਦਾ ਹੈ, ਅੱਗੇ ਵਧ ਹੀ ਨਹੀਂ ਪਾਉਂਦਾ। ਪਰ ਜਦੋਂ ਹੀ ਫਕੀਰਾਂ ਨੇ ਉਹ ਰੁਕਾਵਟ ਦੂਰ ਕੀਤੀ, ਅੱਜ ਦੇਖ ਲਓ ਮੇਰੇ ਜੀਵਨ 'ਚ ਖੁਸ਼ੀਆਂ ਹੈ, ਕਾਮਯਾਬੀ ਹੈ। ਇਸ ਲਈ ਧੰਨਵਾਦ, ਤੁਸੀਂ ਉਹ ਮੱਝ ਚੋਰੀ ਕੀਤੀ ਤਾਂ ਮੇਰੇ ਵਾਸਤੇ ਹੋਰ ਦਰਵਾਜ਼ਾ ਖੁੱਲ ਗਿਆ। ਇਸ ਲਈ ਦੱਸਣਾ ਕੀ ਚਾਹੁੰਦੇ ਹਾਂ ਅਸੀਂ ਕਿ ਇੱਥੇ ਜਦੋਂ ਸੇਵਕ ਨੇ ਸੁਣਿਆ ਤਾਂ ਸ਼ੁਕਰ ਕੀਤਾ, ਕਹਿੰਦਾ ਅੱਜ ਮੇਰੇ ਦਿਲੋਂ ਦਿਮਾਗ ਤੋਂ ਸਾਰਾ ਬੋਝ ਲੱਥ ਗਿਆ ਕਿ ਜੇ ਮੱਝ ਚੁਰਾਈ ਸੀ ਤਾਂ ਜਿਹਦੇ ਕੋਲੋਂ ਚੁਰਾਈ ਸੀ ਉਹਦਾ ਵੀ ਭਲਾ ਹੋਇਆ, ਤਾਂ ਜਿਹਦੇ ਘਰ ਬੰਨੀ ਸੀ ਉਹਦਾ ਵੀ ਭਲਾ ਹੀ ਹੋਇਆ। ਦੋਨਾਂ ਘਰਾਂ ਨੂੰ ਫਕੀਰ ਖੁਸ਼ੀਆਂ ਨਾਲ ਭਰ ਗਏ, ਔਰ ਐਦਾਂ ਭਰ ਗਏ ਕਿ ਖੁਸ਼ੀਆਂ ਵੀ ਦਿੱਤੀਆਂ ਤਾਂ ਪਤਾ ਵੀ ਨਹੀਂ ਲੱਗਣ ਦਿੱਤਾ ਕਿਸੇ ਨੂੰ। ਇਹੀ ਤਾਂ ਫਕੀਰਾਂ ਦੀ ਰਮਜ਼ ਹੁੰਦੀ ਹੈ, ਉਹ ਝੋਲੀਆਂ ਵੀ ਭਰ ਦਿੰਦੇ ਤਾਂ ਪਤਾ ਵੀ ਲੱਗਣ ਨਹੀਂ ਦਿੰਦੇ।